ਅੱਜ ਪਿੰਡ ਬੂਰਮਾਜਰੇ ਦੀ ਗੱਲ ਕਰਦੇ ਹਾਂ। ਇਹ ਉਹ ਸਥਾਨ ਹੈ ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਵੱਲ ਜਾਂਦੇ ਹੋਏ ਕੋਟਲਾ ਨਿਹੰਗ ਖਾਂ ਰੋਪੜ ਤੋਂ ਕੁਝ ਸਮੇਂ ਲਈ ਇੱਥੇ ਰੁਕੇ ਸਨ। ਇਹ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਮਾਰਗ 'ਤੇ ਪਿੰਡ ਤੋਂ ਸ਼ਿਵਦੇ ਵਾਲੇ ਪਾਸੇ ਸਥਿਤ ਹੈ। ਆਓ ਗਿਆਨੀ ਸਵਰਨ ਸਿੰਘ ਜੀ ਢੰਗਰਾਲੀ ਤੋਂ ਇੱਥੋਂ ਦੇ ਇਤਿਹਾਸ ਬਾਰੇ ਸੁਣਦੇ ਹਾਂ।
ਇਹ ਜਿਹੜਾ ਖੂਹ ਹੈ, ਇਸ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚਰਨ ਪਾਏ। ਇਸ ਖੂਹ ਦੇ ਉੱਤੇ ਸਤਿਗੁਰੂ ਮਹਾਰਾਜ ਜੀ ਨੇ ਜਲ ਛਕਿਆ ਤੇ ਨਾਲ ਦੇ ਸਿੰਘਾਂ ਨੇ ਜਲ ਛਕਿਆ। ਇਸ ਦੇ ਇਤਿਹਾਸਕ ਪਿਛੋਕੜ ਨੂੰ ਜਾਣਨ ਦਾ ਆਪਾਂ ਯਤਨ ਕਰਦੇ ਹਾਂ। ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੁਰ ਕੇ ਸਰਸਾ ਕੰਢਿਓਂ ਹੋ ਕੇ ਨਿਹੰਗ ਕੋਟਲੇ ਸਤਿਗੁਰੂ ਮਹਾਰਾਜ ਜੀ ਨੇ ਸੱਤ ਪੋਹ ਦਾ ਸਾਰਾ ਦਿਨ ਕੱਟਿਆ ਤੇ ਸਤਿਗੁਰੂ ਮਹਾਰਾਜ ਨੂੰ ਸ਼ਾਮੀ ਖਬਰਾਂ ਮਿਲੀਆਂ ਵੀ ਸਰਸਾ ਕੰਢੇ ਦੇ ਉੱਤੇ ਜਿਹੜਾ ਭਾਈ ਜੀਵਨ ਸਿੰਘ ਉਹਨਾਂ ਦਾ ਜਥਾ ਸੀ, ਉਹ ਸ਼ਾਮ ਦੇ ਤੱਕ ਲੜਦਾ ਹੋਇਆ ਸੌ ਦੇ ਸੌ ਸਿੰਘ ਸਰਸਾ ਕੰਢੇ ਉੱਤੇ ਸ਼ਹੀਦ ਹੋ ਗਏ ਹਨ। ਇਹ ਖਬਰਾਂ ਮਿਲਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਕੋਟਲਾ ਨਿਹੰਗ ਦੇ ਚੌਧਰੀ ਨਿਹੰਗ ਖਾਨ ਦੇ ਕਿਲੇ ਨੂੰ ਛੱਡਣ ਦਾ ਫੈਸਲਾ ਕੀਤਾ। ਸਤਿਗੁਰੂ ਮਹਾਰਾਜ ਅੱਧੀ ਰਾਤ ਨੂੰ ਭੱਠਾ ਸਾਹਿਬ ਕੋਟਲਾ ਨਿਹੰਗ ਤੋਂ ਸਿੰਘਾਂ ਦੇ ਨਾਲ ਤੁਰੇ ਤੇ ਪਹਿਰ ਦੇ ਤੜਕੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਖੂਹ ਦੇ ਉੱਤੇ ਪਹੁੰਚ ਗਏ। ਇਹ ਜਿਹੜਾ ਖੂਹ ਹੈ, ਇਹ ਰੋਪੜ ਜ਼ਿਲ੍ਹੇ ਦੇ ਪਿੰਡ ਬੂਰ ਮਾਜਰੇ ਦੇ ਵਿੱਚ ਸਥਿਤ ਹੈ। ਇੱਥੇ ਆ ਕੇ ਸਤਿਗੁਰੂ ਮਹਾਰਾਜ ਨੇ, ਭਾਵੇਂ ਪੋਹ ਦੀ ਠੰਡੀ ਰੁੱਤ ਸੀ, ਚਾਰ ਚਫੇਰੇ ਕੱਕਰ ਪੈ ਰਿਹਾ ਸੀ, ਤੜਕੇ ਦਾ ਵੇਲਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਆ ਕੇ ਜਲ ਛਕਿਆ। ਨਾਲ ਦੇ ਸਿੰਘਾਂ ਨੇ ਆ ਕੇ ਇੱਥੇ ਘੋੜਿਆਂ ਤੋਂ ਉਤਰ ਕੇ ਜਲ ਛਕਿਆ। ਸਾਰਿਆਂ ਨੇ ਸਿੰਘਾਂ ਸਮੇਤ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਪੰਜ ਇਸ਼ਨਾਨੇ ਕੀਤੇ। ਇੱਥੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਇਸ ਦਾ ਹੁਣ ਨਾਂ ਗੁਰਦੁਆਰਾ ਮੰਜੀ ਸਾਹਿਬ ਹੈ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਥੇ ਚਰਨ ਪਾਉਣ ਤੋਂ ਬਾਅਦ ਲਗਭਗ ਦੋ ਸੌ ਵੀਹ ਪੱਚੀ ਸਾਲ ਇਸ ਗੁਰਦੁਆਰਾ ਸਾਹਿਬ ਦਾ ਨਾਮ ਦੀਦਾਰ ਸਰ ਵੱਜਦਾ ਰਿਹਾ। ਭਾਈ ਕਾਨ੍ਹ ਸਿੰਘ ਨਾਭਾ ਨੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਮਹਾਨ ਕੋਸ਼ ਦੇ ਵਿੱਚ ਦੀਦਾਰ ਸਰ ਲਿਖਿਆ ਹੈ। ਦੀਦਾਰ ਸਰ ਗੁਰਦੁਆਰਾ ਸਾਹਿਬ ਦਾ ਨਾਂ ਇਸ ਕਰਕੇ ਪਿਆ ਕਿਉਂਕਿ ਸਮੁੱਚਾ ਜਿਹੜਾ ਜਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਨਿਹੰਗ ਕੋਟਲੇ ਤੋਂ ਤੁਰਿਆ ਸੀ, ਉਹਨਾਂ ਨੇ ਅੰਮ੍ਰਿਤ ਵੇਲੇ ਇੱਥੇ ਉਤਰ ਕੇ, ਘੋੜਿਆਂ ਤੋਂ ਹੇਠਾਂ ਉਤਰ ਕੇ ਸਤਿਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰੇ ਕੀਤੇ, ਸਤਿਗੁਰੂ ਮਹਾਰਾਜ ਜੀ ਦੇ ਚਰਨ ਛੂਹੇ। ਜਿਹੜੇ ਕੁਝ ਸਰਸਾ ਕੰਢਿਓਂ ਇੱਧਰ ਉੱਧਰ ਸਿੰਘ ਵਿਛੜੇ ਹੋਏ ਸਨ, ਜਿਨ੍ਹਾਂ ਦੀ ਗਿਣਤੀ ਪੰਜ ਛੇ ਦੱਸੀ ਜਾਂਦੀ ਹੈ, ਉਹ ਵੀ ਕੁਝ ਰਸਤੇ ਵਿੱਚ ਆ ਕੇ ਸਤਿਗੁਰਾਂ ਨੂੰ ਮਿਲੇ, ਕੁਝ ਇਸ ਸਥਾਨ ਦੇ ਉੱਤੇ ਆ ਕੇ ਸਤਿਗੁਰਾਂ ਨੂੰ ਮਿਲੇ। ਉਹਨਾਂ ਨੇ ਵੀ ਸਤਿਗੁਰੂ ਮਹਾਰਾਜ ਜੀ ਦੇ ਸਰਸਾ ਕੰਢਿਓਂ ਬਾਅਦ ਇਸ ਪਿੰਡ ਬੂਰ ਮਾਜਰਾ ਦੇ ਇਸ ਖੂਹ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ। ਤਾਂ ਕਰਕੇ ਇਸ ਅਸਥਾਨ ਦਾ ਨਾਮ ਸਤਾਰਾਂ ਸੌ ਪੰਜ ਈਸਵੀ ਤੋਂ ਉੱਨੀ ਸੌ ਛੱਬੀ ਤੱਕ, ਜਦੋਂ ਤੱਕ ਮਹਾਨ ਕੋਸ਼ ਲਿਖਿਆ ਗਿਆ, ਉਦੋਂ ਤੱਕ ਇਸ ਗੁਰਦੁਆਰਾ ਸਾਹਿਬ ਦਾ ਨਾਮ ਦੀਦਾਰ ਸਰ ਸਾਹਿਬ ਸੀ। ਸਤਿਗੁਰੂ ਮਹਾਰਾਜ ਨੇ ਇੱਥੇ ਜਲ ਛਕ ਕੇ, ਸਿੰਘਾਂ ਨੇ ਵੀ ਜਲ ਛਕਿਆ, ਪੰਜ ਇਸ਼ਨਾਨੇ ਕੀਤੇ। ਅੰਮ੍ਰਿਤ ਵੇਲੇ ਦਾ ਫਿਰ ਸਮੁੱਚੇ ਜਥੇ ਨੇ ਜ਼ਬਾਨੀ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਨਿਤਨੇਮ ਸ਼ੁਰੂ ਕੀਤਾ ਤੇ ਚਮਕੌਰ ਦੇ ਚਮਕੌਰ ਦੇ ਵੱਲ ਚਾਲੇ ਪਾ ਦਿੱਤੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਇੱਥੇ ਜਥੇ ਦੀ ਪੈੜ ਚਾਲ ਹੋਈ ਪਿੰਡ ਬੂਰ ਮਾਜਰੇ ਦੇ ਇਸ ਖੂਹ ਤੇ, ਉਦੋਂ ਸਰਕਾਰ ਦੇ ਕਿਸੇ ਸੂਹੀਏ ਨੇ ਸਤਿਗੁਰੂ ਮਹਾਰਾਜ ਨੂੰ ਇਸ ਥਾਂ ਦੇ ਉੱਤੇ ਪਛਾਣ ਲਿਆ, ਸਿੰਘਾਂ ਨੂੰ ਪਛਾਣ ਲਿਆ ਤੇ ਇੱਥੋਂ ਹੀ ਚੱਲ ਕੇ ਫਿਰ ਉਸ ਸੂਹੀਏ ਨੇ ਤੇ ਉਸ ਦੇ ਸਾਥੀ ਨੇ ਰੋਪੜ ਦੇ ਵਿੱਚ ਜਾ ਕੇ ਮੁਗਲ ਫੌਜ ਨੂੰ ਇਤਲਾਹ ਕੀਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬੂਰ ਮਾਜਰੇ ਤੋਂ ਚਮਕੌਰ ਵੱਲ ਨੂੰ ਤੁਰ ਪਏ ਨੇ। ਉਸ ਦਾ ਦੂਜਾ ਸਾਥੀ ਮੋਰਿੰਡੇ ਦੇ ਉੱਤੇ ਜਿਹੜਾ ਕੈਂਪ ਫੌਜ ਦਾ ਲੱਗਿਆ ਹੋਇਆ ਸੀ, ਮਲੇਰਕੋਟਲੇ ਤੋਂ ਆਇਆ ਸੀ ਜਾਂ ਸਰਹੰਦ ਤੋਂ ਫੌਜ ਸੀ, ਉਹਨਾਂ ਨੂੰ ਜਾ ਕੇ ਖਬਰ ਕੀਤੀ। ਇਸ ਖੂਹ ਦੇ ਉੱਤੇ ਜਦੋਂ ਸਿੰਘਾਂ ਦੀ ਪੈੜ ਚਾਲ ਹੋਈ ਤੇ ਸਿੰਘਾਂ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ ਅੰਮ੍ਰਿਤ ਵੇਲੇ ਦੇ, ਸਰਸਾ ਤੋਂ ਵਿਛੜੇ ਹੋਏ ਸਿੰਘਾਂ ਨੇ ਦਰਸ਼ਨ ਦੀਦਾਰ ਕੀਤੇ, ਤਾਂ ਇਸ ਗੁਰਦੁਆਰਾ ਸਾਹਿਬ ਦਾ ਨਾਂ ਦੀਦਾਰ ਸਰ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਮਿਲਦਾ ਹੈ। ਹੁਣ ਭਾਵੇਂ ਪ੍ਰਬੰਧਕਾਂ ਨੇ ਮੰਜੀ ਸਾਹਿਬ ਕਿਉਂ ਰੱਖਿਆ, ਇਹ ਉਹ ਜਾਣਦੇ ਨੇ, ਪਰ ਗ੍ਰੰਥਾਂ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਾਂ ਦੀਦਾਰ ਸਰ ਹੈ, ਜਿਹੜਾ ਪਿੰਡ ਬੂਰ ਮਾਜਰੇ ਦੇ ਵਿੱਚ ਸਥਿਤ ਹੈ ਔਰ ਜਿੱਥੇ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਵਿਖੜੇ ਪੈਂਡਿਆਂ ਦੇ ਉੱਤੇ ਤੁਰੇ ਤਾਂ ਇਸ ਵਿਖੜੇ ਪੈਂਡੇ ਦੇ ਉੱਤੇ, ਇਸ ਪੜਾਅ ਦੇ ਉੱਤੇ ਸਤਿਗੁਰੂ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਪਾਏ।